ਖਾਲਸਾ ਜੀ, ਤੁਸੀਂ ਆਏ ਜੋ ਜਿੱਥੇ ਆ ਪਾਠ ਰੱਖੇ ਨੇ, ਜਿੱਥੇ ਆ ਆਈਸੀਆਈਸੀ ਬੈਂਕ ਦਾ ਤੁਸੀਂ ਆਏ ਜੀ, ਕੀ ਨਾਮ ਹੈ ਤੁਹਾਡਾ?
ਇੱਕ ਮਿੰਟ, ਸਾਡੇ ਨਾਲ ਹੈੱਡ ਸਾਹਿਬ। ਮੇਰਾ ਸਰਬਦਿਆਲ ਸਿੰਘ ਆ।
ਕੀ ਮਸਲਾ ਸੀਗਾ, ਕੀ ਗੱਲਬਾਤ ਹੋਈ ਆ, ਕੀ ਮਾਮਲਾ ਕੀ ਸੀਗਾ?
ਸਹਿਜ ਪਾਠ ਆਰੰਭ ਕੀਤਾ ਸੀ ਇੱਥੇ ਕਿਸੇ ਘਰ ਆਪਣੇ।
ਬਾਬਾ ਜੀ, ਜਦੋਂ ਗੱਲਬਾਤ ਹੋ ਰਹੀ ਪ੍ਰਸ਼ਾਸਨ ਦੇ ਨਾਲ, ਤੁਸੀਂ ਇਹ ਗੱਲ ਕਹੀ ਆ ਵੀ ਸਹਿਜ ਪਾਠ ਇਦਾਂ ਚੱਲਦੇ ਸਹਿਜ ਪਾਠ ਨੂੰ ਜਿਹੜਾ ਗੁਰਦੁਆਰਾ ਸਾਹਿਬ ਲਿਜਾਇਆ ਸਕਦਾ, ਕਿਹੜੇ ਹੁਕਮਨਾਮੇ ਦੇ ਅਨੁਸਾਰ ਤੁਸੀਂ ਕਹਿ ਰਹੇ ਜੀ?
ਨਹੀਂ ਜੀ, ਭੋਗ ਛੱਡਣਗੇ ਸਹਿਜ ਪਾਠ।
ਹਾਂਜੀ।
ਸਮਾਪਤੀ ਬਾਅਦ।
ਹੁਣ ਕੀ ਮਾਮਲਾ, ਹੁਣ ਕੀ ਮਤਲਬ ਕਿ ਇਹਦਾ ਕੀ ਹੋਇਆ, ਕੀ ਆ ਫੈਸਲਾ ਕੀ ਹੋਇਆ ਵਾ?
ਸਹਿਜ ਪਾਠ ਚੱਲ ਰਿਹਾ ਜੀ।
ਸਹਿਜ ਪਾਠ ਚੱਲ ਰਿਹਾ ਹੈ। ਕਿੰਨੀ ਤਰੀਕ ਨੂੰ ਜਿਹੜਾ ਕਬਜ਼ਾ ਦੇਣਗੇ ਹੁਣ ਘਰ ਵਾਲੇ? ਲਿਖਤੀ ਹੋਇਆ ਜਿਹੜਾ ਤੁਹਾਡਾ?
ਕਬਜ਼ਾ ਨਹੀਂ ਕਹਿ ਸਕਦੇ ਇਹ ਜੀ।
ਹਾਂਜੀ।
ਕਬਜ਼ਾ ਤਾਂ ਘਰ ਵਾਲੇ ਦੇਣਾ, ਅਸੀਂ ਤੇ ਕਬਜ਼ਾ ਥੋੜਾ ਦਵਾ ਸਕਦੇ ਹਾਂ।
ਸਮਾਪਤੀ ਤਾਂ ਕਹਿ ਸਕਦੇ।
ਤੇ ਸਮਾਪਤੀ ਕਹਿੰਦੇ।
ਕਿੰਨੀ ਤਰੀਕ ਦੀ ਸਮਾਪਤੀ ਹੈ ਖਾਲਸਾ?
15 ਤਰੀਕ ਦੀ ਸਮਾਪਤੀ।
ਕੀ ਨਾਮ ਹੈ ਅੰਕਲ ਜੀ?
ਕੁਲਦੀਪ ਚੋਪੜਾ।
ਅੰਕਲ, ਕੀ ਮਸਲਾ ਹੈ ਜਿਹੜਾ ਆ ਜਿਹੜਾ ਬੈਂਕ ਮੁਲਾਜ਼ਮ ਜਿਹੜਾ ਆ ਉਹਨਾਂ ਦਾ ਕਹਿਣ ਦੇ ਮੁਤਾਬਕ ਜਿਹੜਾ ਉਹ ਰਿਕਵਰ ਕਰਨ ਆਉਂਦੇ ਆ ਤੇ ਅੱਗੇ ਮਹਾਰਾਜ ਸਾਹਿਬ ਦਾ ਸਰੂਪ ਜਿਹੜਾ ਪ੍ਰਕਾਸ਼ ਹੋਇਆ ਹੁੰਦਾ, ਕੀ ਮਾਮਲਾ ਕੀ ਹੈ ਸਰ ਅੰਕਲ?
ਮਾਮਲਾ ਅਸੀਂ ਇੱਕ ਬੈਂਕ ਤੋਂ ਲੋਨ ਲਿਆ ਸੀ, ਸਾਡੀ ਦੁਕਾਨ ਸੜਨ ਕਰਕੇ ਲੇਟ ਹੋ ਗਿਆ ਹੈ। ਬੈਂਕ 23 ਤੋਂ ਸਾਡੇ ਮਗਰ ਪਈ ਆ, ਲੈਣ ਦਿੱਤੀ ਆ ਤੇ 24 ਅਪ੍ਰੈਲ ਤੱਕ ਸਾਡਾ ਲੋਨ ਤਰਿਆ। ਅੱਜ ਵੀ ਸਟੇਟਮੈਂਟ ਕੱਢ ਕੇ ਵੇਖ ਲਓ।
ਕਿੰਨਾ ਲੋਨ ਸੀਗਾ ਅੰਕਲ?
ਲੋਨ 21 ਕੁ ਲੱਖ ਰੁਪਏ ਦੇ ਕਰੀਬ ਸੀ, 10 ਲੱਖ ਦੇ ਕਰੀਬ ਗਿਆ ਹੈ।
ਤਰਿਆ ਕਿੰਨਾ ਅੰਕਲ ਜੀ?
ਤੇ ਬੈਂਕ ਅੱਜ ਵੀ ਆਂਦੀ ਹੈ ਸਾਨੂੰ ਮਤਲਬ ਪੋਜੈਸ਼ਨ ਚਾਹੀਦੀ ਹੈ, ਪੋਜੈਸ਼ਨ ਚਾਹੀਦੀ ਹੈ, ਕਿ ਜਾਣਬੁੱਝ ਕੇ ਨੁਕਸਾਨ ਹੋਣ ਦੇ ਬਾਵਜੂਦ ਵੀ ਧੱਕਾ ਕਰੀ ਜਾਂਦੀ।
ਨਹੀਂ, ਤੁਸੀਂ ਅਪੀਲ ਨਹੀਂ ਕੀਤੀ ਵੀ ਮੇਰੀ ਦੁਕਾਨ ਸੜ ਗਈ, ਕਰੋੜਾਂ ਦਾ ਨੁਕਸਾਨ ਹੋ ਗਿਆ, ਮੇਰੀ ਆਰਥਿਕ ਹਾਲਤ ਜਿਹੜੀ ਆ ਠੀਕ ਨਹੀਂ, ਮੇਰੇ ਪਰਿਵਾਰ ਵੱਲ ਵੇਖਦਿਆਂ ਆਇਆ ਮੈਨੂੰ ਜਿਹੜਾ ਆ ਸਮਾਂ ਦਿੱਤਾ ਜਾਵੇ?
ਅੱਜ ਕੱਲ ਕੌਣ ਕਿਸੇ ਦੀ ਅਪੀਲ ਨੂੰ ਮੰਨਦਾ ਜੀ? ਅਗਲਾ ਆਪਣਾ ਉੱਲੂ ਸਿੱਧਾ ਰੱਖਦਾ ਹੈ। ਉਹਨਾਂ ਨੂੰ ਆਪਣੇ ਮਸਲੇ ਨਾਲ ਹੈ।
ਜਦੋਂ ਐਸਪੀਡੀ ਸਾਹਿਬ ਤੇ ਤਹਿਸੀਲਦਾਰ ਸਾਹਿਬ ਬੈਠੇ, ਉਹਦੀ ਹਾਜ਼ਰੀ ਦੇ ਵਿੱਚ ਤੁਸੀਂ ਇੱਕ ਗੱਲ ਕਹੀ ਆ ਵੀ 3 ਲੱਖ ਰੁਪਈਆ ਮੈਂ ਐਜ਼ ਏ ਮੈਨੇਜਰ ਤੋਂ ਲੈਣਾ ਜਿਹੜਾ ਮੇਰਾ ਉਹਨੇ ਵਰਤਿਆ, ਉਹ ਕੀ ਮਾਮਲਾ ਸਰ?
ਉਹ ਹੈਗਾ ਹੈ, ਉੱਥੇ ਅੱਜ ਵੀ ਬੰਦਾ ਰੌਲ ਸ਼ਰਮਾ ਉੱਥੇ ਹੈ ਜੀ, ਹੋਮ ਫਾਈਨਾਂਸ।
ਹੁਣ ਕੀ ਮੰਗ ਕਰਦੇ ਹੋ? ਜਿਵੇਂ ਅੱਜ ਭਾਰੀ ਪੁਲਿਸ ਫੋਰਸ ਦੇ ਨਾਲ ਜਿਹੜਾ ਕਬਜ਼ਾ ਲੈਣ ਦੀ ਕੋਸ਼ਿਸ਼ ਕੀਤੀ, ਮਹਾਰਾਜ ਪ੍ਰਕਾਸ਼ ਸੀਗਾ, ਕੀ ਮੰਗ ਕਰਦੇ ਜੀ?
ਅਸੀਂ ਚਾਹੁੰਦੇ ਸਾਡੇ ਨਾਲ ਬੈਂਕ ਬਹਿ ਕੇ ਸੈਟਲਮੈਂਟ ਕਰੇ। ਅਸੀਂ ਬੈਂਕ ਨੂੰ ਪੈਸੇ ਬੈਂਕ ਦੇ ਦੇਣ ਨੂੰ ਤਿਆਰ ਹਾਂ, ਬੈਂਕ ਸਾਨੂੰ ਘਰੋਂ ਕੱਢਣ ਨੂੰ ਤਿਆਰ ਹੈ।
ਸਰ, ਭਿੱਖੀਵਿੰਡ ਦੇ ਵਿੱਚ ਇੱਕ ਆਈਸੀਆਈਸੀ ਬੈਂਕ ਵੱਲੋਂ ਘਰ ਨੂੰ ਕਬਜ਼ਾ ਦਿੱਤਾ ਗਿਆ ਸੀਗਾ, ਉਹਦੇ ਲੈ ਕੇ ਜਿਹੜਾ ਅਖੰਡ ਪਾਠ ਸਾਹਿਬ ਰਖਾਏ ਗਏ ਸੀਗੇ ਕਬਜ਼ਾ ਨਾ ਦੇਣ ਨੂੰ ਲੈ ਕੇ, ਸਰ ਕੀ ਮਾਮਲਾ ਸੀਗਾ, ਉਹਦੇ ਕੀ ਹੁਣ ਫੈਸਲਾ ਜਿਹੜਾ ਹੋਇਆ ਵਾ?
ਇਹ ਮਾਨਯੋਗ ਹਾਈ ਕੋਰਟ ਦੀਆਂ ਹਦਾਇਤਾਂ ਅਨੁਸਾਰ ਜੀ ਤਹਿਸੀਲਦਾਰ ਸਾਹਿਬ, ਐਸਡੀਐਮ ਸਾਹਿਬ ਵੱਲੋਂ ਡਿਊਟੀ ਲਾਈ ਗਈ ਸੀ, ਡੀਸੀ ਸਾਹਿਬ ਵੱਲੋਂ, ਵੀ ਜਿਹੜੀ ਪੁਲਿਸ ਪ੍ਰਸ਼ਾਸਨ ਦੇ ਨਾਲ ਪੀਸਫੁਲੀ ਕਬਜ਼ਾ ਦਵਾਇਆ ਜਾਵੇ। ਇਹਦੇ ਵਿੱਚ ਸਤਿਕਾਰ ਕਮੇਟੀ ਤੇ ਐਸਜੀਪੀਸੀ ਨੇ ਇੰਟਰਫੇਰੈਂਸ ਕਰਦੇ ਹੋਏ ਜਿਹੜਾ ਗੁਰੂ ਮਹਾਰਾਜ ਦਾ ਸਰੂਪ ਆਰੰਭ ਕਰਾਇਆ ਸੀਗਾ, ਉਹਨਾਂ ਨੇ ਕਿਹਾ ਵੀ 15 ਤਰੀਕ ਨੂੰ ਭੋਗ ਪਾ ਦਿੱਤੇ ਜਾਣਗੇ ਤੇ ਉਸ ਦਿਨ ਤੁਹਾਨੂੰ ਚਾਬੀ ਦੇ ਦਿੱਤੀ ਗਈ। ਅਸੀਂ ਜਿਵੇਂ ਜਿਵੇਂ ਸਾਨੂੰ ਮਾਨਯੋਗ ਡੀਸੀ ਸਾਹਿਬ ਵੱਲੋਂ ਹੁਕਮ ਹੋਇਆ, ਅਸੀਂ ਆਪਣੀ ਫੋਰਸ ਤੇ ਹਾਈ ਕੋਰਟ ਦੇ ਹੁਕਮਾਂ ਨਾਲ ਲਾਈ ਹੋਈ ਆ। ਬਾਕੀ ਡੀਪਲੀ ਤੁਹਾਨੂੰ ਤਹਿਸੀਲਦਾਰ ਸਾਹਿਬ ਦੱਸ ਦੇਣਗੇ ਸਾਰਾ।
Sir, as a executive magistrate ਤੁਹਾਡੀ ਡਿਊਟੀ ਲੱਗੀ ਹੈ ਤੇ ਸਰ, ਮਾਮਲਾ ਸੀਗਾ ਵੀ ਜਿਹੜਾ ਘਰ ਵਾਲਿਆਂ ਵੱਲੋਂ ਇੱਕ ਜਿਹੜਾ ਕਰਜ਼ਾ ਲਿਆ ਗਿਆ ਸੀਗਾ ਬੈਂਕ ਤੋਂ, ਤੇ ਜਦੋਂ ਵੀ ਕਬਜ਼ਾ ਲੈਣ ਬੈਂਕ ਅਧਿਕਾਰੀ ਆਉਂਦੇ ਸੀਗੇ, ਹਰ ਵਾਰ ਅਖੰਡ ਪਾਠ ਸਾਹਿਬ ਆਰੰਭ ਕਰਾ ਦਿੱਤਾ ਜਾਂਦਾ ਸੀਗਾ। ਅੱਜ ਕਾਫੀ ਪੁਲਿਸ ਪ੍ਰਸ਼ਾਸਨ ਜਿਹੜਾ ਆ ਵੱਡੇ ਤਾਦਾਦ ਦੇ ਵਿੱਚ ਆਇਆ, ਕਿਉਂਕਿ ਮਾਮਲਾ ਹਾਈ ਕੋਰਟ ਦੇ ਵਿੱਚ ਪਹੁੰਚਿਆ। ਸਰ, ਕੀ ਮਾਮਲਾ ਤੇ ਹੁਣ ਕੀ ਫੈਸਲਾ ਜਿਹੜਾ ਆ ਉਹ ਕੀਤਾ ਗਿਆ ਵਾ? ਤੁਹਾਡੀ ਡਿਊਟੀ ਲੱਗੀ ਹੈ।
ਐਸਪੀ ਸਾਹਿਬ ਨੇ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਗਿਆ ਵੀ ਮਾਨਯੋਗ ਹਾਈ ਕੋਰਟ ਦੇ ਆਰਡਰਾਂ ਦੇ ਮੁਤਾਬਕ ਅੱਜ ਅਸੀਂ ਪੋਜੈਸ਼ਨ ਦਿਵਾਉਣ ਆਏ ਸੀਗੇ ਸਰਫੇਸੀ ਐਕਟ ਤਹਿਤ, ਪਰ ਇੱਥੇ ਗੁਰੂ ਮਹਾਰਾਜ ਦੇ ਪ੍ਰਕਾਸ਼ ਸੀਗੇ, ਜਿਸ ਸੰਬੰਧੀ ਸਤਿਕਾਰ ਕਮੇਟੀ ਤੇ ਸ਼੍ਰੋਮਣੀ ਕਮੇਟੀ ਤੇ ਸੰਬੰਧਿਤ ਜਿਹੜੇ ਬਾਕੀਦਾਰ ਸੀ, ਉਹਨਾਂ ਵੱਲੋਂ ਵਿਸ਼ਵਾਸ ਦਵਾਇਆ ਗਿਆ ਕਿ ਅਸੀਂ 15 ਤਰੀਕ ਨੂੰ ਸਵੇਰ, ਮਤਲਬ ਕਿ ਵੀ ਗੁਰੂ ਮਹਾਰਾਜ ਦੇ ਜਿਹੜੇ ਪ੍ਰਕਾਸ਼ ਇਹਨਾਂ ਦੇ ਭੋਗ ਸਮਾਪਤੀ ਉਪਰੰਤ ਜਿਹੜੀਆਂ ਚਾਬੀਆਂ ਤੁਹਾਨੂੰ ਹੈਂਡਓਵਰ ਕਰ ਦਿਆਂਗੇ, ਤੇ ਸਾਰਿਆਂ ਦੇ ਇਸ ਤਰ੍ਹਾਂ ਸੱਜਣਾ ਦੇ ਕਹਿਣ ਤੇ ਇਹ 15 ਤਰੀਕ ਦੀ ਡੈਫਰ ਕੀਤਾ ਗਿਆ।
ਜਿਹੜਾ ਫੈਸਲਾ ਸਰ ਹੋਇਆ ਉਹ ਸਾਰਾ ਲਿਖਤੀ ਹੋਇਆ ਹੋਇਆ?
ਹਾਂ, ਬਿਲਕੁਲ ਲਿਖਤੀ ਹੈ।